ਕੁਮਾਰ ਹੈ ਜੀ, ਮੇਰੀ ਦੁਕਾਨ ਦਾ ਨਾਮ ਸ਼੍ਰੀ ਗਣੇਸ਼ ਆਪਟੀਕਲ ਹੈ। ਇਲਾਹਾਬਾਦ ਬੈਂਕ ਸਾਹਮਣੇ ਮੈਂ ਦੁਕਾਨ ਕਰਦਾ। ਮੈਂ ਦੋ ਵਜੇ ਰੋਟੀ ਖਾਣ ਗਿਆ ਸੀਗਾ ਜੀ ਤੇ ਤਕਰੀਬਨ ਉਸ ਤੋਂ ਬਾਅਦ ਮੈਂ ਦੋ ਚਾਲੀ ਤੇ ਵਾਪਸੀ ਆਇਆ ਤੇ ਦੇਖਿਆ ਤਾਂ ਦੁਕਾਨ ਦੇ ਲੋਕ ਟੁੱਟੇ ਹੋਏ ਨੇ ਤੇ ਗੱਲੇ ਦੇ ਵਿੱਚੋਂ ਤੀਹ ਤੋਂ ਪੈਂਤੀ ਹਜ਼ਾਰ ਰੁਪਏ ਤੇ ਕੈਸ਼ ਮੈਂਡ ਤੇ ਦੋ ਐਨਕਾਂ ਨਾਲ ਲੈ ਗਏ।
ਪ੍ਰਸ਼ਾਸਨ ਵੱਲੋਂ ਕੋਈ ਆਏ ਸੀ ਕੋਈ?
ਇੱਕ ਦਸ ਕੁ ਮਿੰਟ ਬਸ ਦੇਖਣ ਆਏ ਸੀਗੇ ਜੀ, ਉਦੋਂ ਬਾਅਦ ਮੁੜ ਕੇ ਕੋਈ ਕਾਰਵਾਈ ਨਹੀਂ। ਬਸ ਮੌਕੇ ਤੇ ਕੋਈ ਕੋਈ ਫੋਟੋ ਨਹੀਂ ਖਿੱਚੀ ਗਈ, ਕੋਈ ਨਾ ਕੁਛ ਕਾਰਵਾਈ ਕੀਤੀ ਗਈ ਅਜੇ ਤੱਕ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਨੂੰ ਮੇਰਾ ਇਨਸਾਫ ਦਿਵਾਇਆ ਜਾਵੇ ਤੇ ਮੇਰੇ ਬੰਦੇ ਫੜੇ ਜਾਣ ਤੇ ਮੇਰਾ ਕੈਸ਼ ਦਿਵਾਇਆ ਜਾਵੇ, ਕੈਸ਼।
ਚੋਰੀਆਂ ਕਿੰਨੀਆਂ ਹੋ ਰਹੀਆਂ ਮੋੜ ਮੰਡੀ 'ਚ?
ਬਹੁਤ ਹੋ ਰਹੀਆਂ ਜੀ। ਪਹਿਲਾਂ ਦੋ ਜੂਨ ਨੂੰ ਹੋਈ ਹੈ ਜੀ ਬੱਸ ਸਟੈਂਡ ਤੇ। ਹਾਂਜੀ, ਇਸੇ ਤਰੀਕੇ ਨਾਲ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਰਾਹੁਲ ਕੁਮਾਰ ਹੈ ਜੀ। ਮੇਰੀ ਲੈਪ ਲੈਪਟੈਕ ਸੋਲੂਸ਼ਨ ਦੇ ਨਾਮ ਤੇ ਤਾਂ ਸ਼ਾਪ ਹੈ ਤੇ ਲੈਪਟਾਪ ਕੰਪਿਊਟਰ ਦਾ ਮੇਰਾ ਕੰਮ ਹੈ। ਤੇ ਮੈਂ ਸੁਣਿਆ ਕਿ ਇੱਥੇ ਗਣੇਸ਼ ਵਾਲਿਆਂ ਦੇ, ਐਨਕਾਂ ਵਾਲਿਆਂ ਦੇ ਵੀ ਚੋਰੀ ਹੋ ਚੁੱਕੀ ਹੈ। ਜਦੋਂ ਅਸੀਂ ਇੱਥੇ ਬਾਈ ਦਾ- ਬਾਈ ਜੀ ਦਾ ਦੁੱਖੜਾ ਦੇਖਣ ਆਏ ਤੇ ਇਹਨਾਂ ਦੀ ਰਿਕਾਰਡਿੰਗ ਦੇਖੀ, ਅਸੀਂ ਦੇਖਿਆ ਵੀ ਜਿਹੜੇ ਸੇਮ ਤਰੀਕੇ ਨਾਲ ਇੱਥੇ ਚੋਰੀ ਕੀਤੀ ਗਈ ਹੈ, ਉਵੇਂ ਹੀ ਮੇਰੇ ਵੀ ਦੋ ਤਰੀਕ ਨੂੰ ਚੋਰੀ ਕੀਤੀ ਗਈ ਸੀਗੀ। ਹਾਲਾਂਕਿ ਅਸ- ਅਸੀਂ ਐਫ ਆਈ ਆਰ ਵੀ ਕਰਵਾ ਕੇ ਆਏ ਸੀਗੇ, ਪਰ ਉਸ ਤੋਂ ਬਾਅਦ ਪੁਲਿਸ ਪੁਲਿਸ ਪ੍ਰਸ਼ਾਸਨ ਦੀ ਕੋਈ ਕਾਰਵਾਈ ਨਹੀਂ ਸੀਗੀ। ਅੱਜ ਤੱਕ ਹਫਤਾ ਹੋ ਚੁੱਕਿਆ ਤੇ ਮੇਰੀ ਸ਼ਾਪ ਤੇ ਕੋਈ ਪੁਲਿਸ ਵਾਲਾ ਨਹੀਂ ਆਇਆ। ਤੇ ਹੋ ਸਕੇ ਤਾਂ ਸਾਨੂੰ ਸਾਰਿਆਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਸਾਡਾ ਜਿਹੜਾ ਨੁਕਸਾਨ ਹੈ ਉਸ ਦੀ ਭਰਪਾਈ ਕਰਵਾਈ ਜਾਵੇ ਨਾ।
ਕਿੰਨਾ ਕੁ ਨੁਕਸਾਨ ਹੋ ਗਿਆ ਸੀ?
ਘੱਟੋ ਘੱਟ ਜੀ ਮੇਰਾ ਹੈਗਾ ਸੱਤਰ ਅੱਸੀ ਹਜ਼ਾਰ ਰੁਪਏ ਦਾ ਨੁਕਸਾਨ ਹੈ ਜੀ। ਤਿੰਨ ਲੈਪਟਾਪ ਚੋਰੀ ਹੋਏ ਸੀ ਤੇ ਪ੍ਰਿੰਟਰ ਦੇ ਤੌਲੀਏ ਵਿੱਚ ਲਪੇਟ ਕੇ ਲੈ ਕੇ ਗਏ ਸੀਗੇ ਤੇ ਗੱਲੇ ਵਿੱਚ ਹਜ਼ਾਰ ਦੋ ਹਜ਼ਾਰ ਰੁਪਏ ਨਗਦ ਕੈਸ਼ ਲੈ ਕੇ ਗਏ ਸੀਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸਾਨੂੰ ਨਿਆਂ ਦਿਵਾਇਆ ਜਾਵੇ ਜੀ ਸਾਰਿਆਂ ਨੂੰ, ਤੇ ਇਹ ਜਿਹੜਾ ਚੋਰੀਆਂ ਹੋ ਰਹੀਆਂ ਨੇ ਇਹਨਾਂ ਨੂੰ ਜਲਦ ਤੋਂ ਜਲਦ ਰੋਕਿਆ ਜਾਵੇ ਤੇ ਜਿਹੜੇ ਮੁਜਰਮ ਹੈ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਲ- ਤਾਣਿਆ ਜਾਵੇ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਐਸਆਈ ਲਛਮਣ ਸਿੰਘ ਹੈ, ਥਾਣਾ ਮੌੜ ਲੱਗਿਆ ਹੋਇਆ ਮੈਂ।
ਜਿਹੜੀ ਅੱਜ ਚੋਰੀ ਹੋਈ ਹੈ ਦਿਨ ਦਿਹਾੜੇ ਰਾਵਾ ਬੈਂਕ ਬੈਂਕ ਕੋਲੇ, ਉਹਦੇ ਬਾਰੇ ਕੀ ਕਹਿਣਾ?
ਹਾਂਜੀ। ਉਹ ਤਾਂ ਮਿਲੀ ਸੀ ਜੀ, ਮੌਕਾ ਦੇਖਿਆ ਹੈਗਾ ਗਾ। ਫੁੱਟ- ਅਹ ਆਸੇ ਪਾਸੇ ਦੇ ਟੀਵੀ ਦੀ ਫੁਟੇਜ ਚੈੱਕ ਕਰ ਰਹੇ ਹੈਗੇ, ਟਰੇਸ ਕਰਕੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਚੋਰੀ ਦਿਨ ਦਿਹਾੜੇ ਬਹੁਤ ਹੋਈ ਹੈ ਤੇ ਬੱਸ ਸਟੈਂਡ ਤੇ ਵੀ ਹੋਈ ਹੈ, ਉਹਨਾਂ ਬਾਰੇ ਤੁਹਾਡਾ ਕੀ?
ਬੱਸ ਸਟੈਂਡ ਦੇ ਲਈ ਤਾਂ ਮੈਨੂੰ ਨਹੀਂ ਪਤਾ।